ਆਉਣ ਵਾਲੇ ਦਿਨਾਂ ਦੇ ਵਿੱਚ ਮੌਸਮ ਕਿਸ ਤਰ੍ਹਾਂ ਦਾ ਰਹੇਗਾ? ਜਿਵੇਂ ਹੁਣ ਤੇਜ਼ ਧੁੱਪਾਂ ਲੱਗ ਰਹੀਆਂ ਨੇ ਔਰ ਮੌਸਮ ਇੱਕਦਮ ਬਦਲ ਰਿਹਾ ਹੈ। ਗੱਲ ਕੀਤੀ ਜਾਵੇ ਜੇ ਜ਼ਿਆਦਾ ਦੇਰ ਧੁੱਪ ਦੇ ਵਿੱਚ ਰਹਿੰਦੇ ਤਾਂ ਮੁੜਕਾ ਵੀ ਆ ਰਿਹਾ। ਕਿੰਨਾ ਕੁ ਤਾਪਮਾਨ ਜਿਹੜਾ ਵੱਧ ਸਕਦਾ?
ਸੋ ਅਸੀਂ ਦੇਖ ਸਕਦੇ ਹਾਂ ਕਿ ਜਿਹੜਾ ਡੇ ਟਾਈਮ ਟੈਂਪਰੇਚਰ ਇਹ ਨਾਰਮਲ ਤੋਂ ਥੋੜਾ ਉੱਪਰ ਚੱਲ ਰਿਹਾ ਹੈਗਾ, ਕਿਉਂਕਿ ਕਾਫੀ ਇੰਟੈਂਸ ਹੀਟ ਡੇ ਟਾਈਮ ਚੱਲ ਰਹੀ ਹੈਗੀ ਆ।
ਅੰਮ੍ਰਿਤਸਰ ਦੀ ਪਵਿੱਤਰ ਧਰਤੀ, ਪ੍ਰਕਾਸ਼ ਪੁਰਬ ਦਾ ਸ਼ੁਭ ਦਿਹਾੜਾ, ਇੱਕ ਪਰੰਪਰਾ ਦੀ ਸ਼ੁਰੂਆਤ। ਮੁੱਖ ਮੰਤਰੀ ਤੀਰਥ ਯਾਤਰਾ ਸਕੀਮ। ਉਸ ਦੀ ਉਮਰ ਅਤੇ ਉਸ ਦੇ ਵਰਗ ਦੇ ਲੋਕੀ ਆਪਣੇ ਆਪਣੇ ਤੀਰਥ ਸਥਾਨਾਂ ਦਾ ਸਫ਼ਰ ਕਰ ਸਕਣਗੇ। ਨੰਦੇੜ ਯਾਨੀ ਸੱਚਖੰਡ ਸ੍ਰੀ ਹਜੂਰ ਸਾਹਿਬ।
ਬਸ ਭਗਵੰਤ ਮਾਨ ਦੇ ਬਹੁਤ ਸ਼ੁਕਰਮਾਨ ਹੈ, ਸਾਡਾ ਬੇਟਾ ਹੈ ਭਗਵੰਤ ਮਾਨ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਹਜ਼ਾਰਾਂ ਬੁੱਢੇ ਮਾਪਿਆਂ ਲਈ ਇੱਕ ਬੇਟੇ ਦਾ ਫਰਜ਼ ਨਿਭਾਇਆ ਹੈ।
ਤਾਂ ਕੱਲ ਦਾ ਜੋ ਡੇ ਟਾਈਮ ਟੈਂਪਰੇਚਰ 23.4 ਡਿਗਰੀ ਸੈਂਟੀਗ੍ਰੇਡ record ਕੀਤਾ ਗਿਆ, ਜਦੋਂ ਕਿ ਕੱਲ ਦਾ ਨਾਰਮਲ ਡੇ ਟਾਈਮ ਟੈਂਪਰੇਚਰ 20.9 ਡਿਗਰੀ ਸੈਂਟੀਗ੍ਰੇਡ ਸੀ। ਸੋ ਲਗਭਗ 2.5 ਡਿਗਰੀ ਸੈਂਟੀਗ੍ਰੇਡ ਜਿਹੜਾ ਹੈ ਨਾਰਮਲ ਤੋਂ ਉੱਪਰ ਆਬਜ਼ਰਵ ਕੀਤਾ ਗਿਆ।
ਜਿਹੜੀ ਇਹ ਬਾਰਿਸ਼ ਦੀ ਸੰਭਾਵਨਾ ਦੱਸੀ ਜਾ ਰਹੀ ਹੈ, ਵੈਸਟਰਨ ਡਿਸਟਰਬੈਂਸ ਕਰਕੇ ਹੈ ਜਾਂ ਆਮ ਤੌਰ ਤੇ ਅਜਿਹਾ ਬਦਲਾਅ ਮੌਸਮ ਦੇ ਵਿੱਚ ਆਉਂਦਾ ਹੈ?
ਬਿਲਕੁਲ ਜੀ, ਕਿਉਂਕਿ ਜਿਹੜੀ ਵੀ ਸਰਦੀਆਂ ਦੀ ਬਾਰਿਸ਼ ਆਪਣੇ ਰੀਜਨ ਦੇ ਵਿੱਚ ਹੁੰਦੀ ਹੈ, ਉਹ ਵੈਸਟਰਨ ਡਿਸਟਰਬੈਂਸ ਕਰਕੇ ਹੀ ਹੁੰਦੀ ਹੈ। ਸੋ ਇੱਕ ਨਵੀਂ ਜਿਹੜੀ ਵੈਸਟਰਨ ਡਿਸਟਰਬੈਂਸ ਦੀ ਡਿਵੈਲਪਮੈਂਟ ਹੋ ਰਹੀ ਹੈਗੀ ਹੈ, ਸੋ ਉਹਦੇ ਕਰਕੇ 19 ਤਰੀਕ ਦੇ ਆਸ-ਪਾਸ ਜਿਹੜਾ ਪੰਜਾਬ ਦੇ ਕੁਝ ਹਿੱਸਿਆਂ ਦੇ ਵਿੱਚ ਜਿਹੜੀ ਬਾਰਿਸ਼ ਉਹ ਹੋ ਸਕਦੀ ਹੈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ਲੁਧਿਆਣਾ ਟਾਈਮਜ਼ ਵੇਖ ਰਹੇ ਹੋ। ਜਨਵਰੀ 2024 ਦੀ ਗੱਲ ਕੀਤੀ ਜਾਵੇ, ਬੇਹੱਦ ਠੰਡਾ ਰਿਹਾ। ਉਸ ਤੋਂ ਬਾਅਦ ਫਰਵਰੀ ਮਹੀਨੇ ਦੇ ਵਿੱਚ ਬਾਰਿਸ਼ ਔਰ ਗੜੇਮਾਰੀ ਨੇ ਇੱਕ ਵਾਰ ਫਿਰ ਲੋਕਾਂ ਦੀ ਚਿੰਤਾ ਵਧਾਈ। ਹੁਣ ਗੱਲ ਕੀਤੀ ਜਾਵੇ ਫਰਵਰੀ ਦੇ ਇਹਨਾਂ ਦਿਨਾਂ ਦੇ ਵਿੱਚ ਇੱਕ ਵਾਰ ਫਿਰ ਮੌਸਮ ਦਾ ਮਿਜਾਜ਼ ਬਦਲਦਾ ਨਜ਼ਰ ਆ ਰਿਹਾ ਹੈ। ਪਿਛਲੇ 4-5 ਦਿਨਾਂ ਤੋਂ ਜਿੱਥੇ ਤੇਜ਼ ਧੁੱਪਾਂ ਲੱਗ ਰਹੀਆਂ ਨੇ ਔਰ ਉਸ ਦੇ ਨਾਲ ਨਾਲ ਤਾਪਮਾਨ ਵੀ ਜਿਹੜਾ ਵੱਧਦਾ ਨਜ਼ਰ ਆ ਰਿਹਾ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਮੌਸਮ ਕਿਸ ਤਰ੍ਹਾਂ ਦਾ ਰਹੇਗਾ, ਅੱਜ ਅਸੀਂ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਵਿੱਚ ਪਹੁੰਚੇ ਹਾਂ। ਵੈਦਰ ਐਕਸਪਰਟ ਪਵਨੀਤ ਕੌਰ ਕਿੰਗਰਾ ਜੀ ਤੋਂ ਜਾਣਕਾਰੀ ਹਾਸਲ ਕਰਾਂਗੇ। ਮੈਮ, ਤੁਹਾਡਾ ਬਹੁਤ ਬਹੁਤ ਸਵਾਗਤ ਹੈ।
Thank you ਜੀ।
ਮੈਮ, ਆਉਣ ਵਾਲੇ ਦਿਨਾਂ ਦੇ ਵਿੱਚ ਮੌਸਮ ਕਿਸ ਤਰ੍ਹਾਂ ਦਾ ਰਹੇਗਾ? ਜਿਵੇਂ ਹੁਣ ਤੇਜ਼ ਧੁੱਪਾਂ ਲੱਗ ਰਹੀਆਂ ਨੇ ਔਰ ਮੌਸਮ ਇੱਕਦਮ ਬਦਲ ਰਿਹਾ ਹੈ। ਗੱਲ ਕੀਤੀ ਜਾਵੇ ਜੇ ਜ਼ਿਆਦਾ ਦੇਰ ਧੁੱਪ ਦੇ ਵਿੱਚ ਰਹਿੰਦੇ ਤਾਂ ਮੁੜਕਾ ਵੀ ਆ ਰਿਹਾ। ਕਿੰਨਾ ਕੁ ਤਾਪਮਾਨ ਜਿਹੜਾ ਵੱਧ ਸਕਦਾ?
ਹਾਂਜੀ, ਜੇ ਅਸੀਂ ਜਿਹੜਾ ਪ੍ਰੀਵੇਲਿੰਗ ਟੈਂਪਰੇਚਰ ਦੀ ਗੱਲ ਕਰੀਏ ਤਾਂ ਕੱਲ ਦਾ ਜੋ ਡੇ ਟਾਈਮ ਟੈਂਪਰੇਚਰ 23.4 ਡਿਗਰੀ ਸੈਂਟੀਗ੍ਰੇਡ record ਕੀਤਾ ਗਿਆ, ਜਦੋਂ ਕਿ ਕੱਲ ਦਾ ਨਾਰਮਲ ਡੇ ਟਾਈਮ ਟੈਂਪਰੇਚਰ 20.9 ਡਿਗਰੀ ਸੈਂਟੀਗ੍ਰੇਡ ਸੀ। ਸੋ ਲਗਭਗ 2.5 ਡਿਗਰੀ ਸੈਂਟੀਗ੍ਰੇਡ ਜਿਹੜਾ ਹੈ ਨਾਰਮਲ ਤੋਂ ਉੱਪਰ ਆਬਜ਼ਰਵ ਕੀਤਾ ਗਿਆ। ਔਰ ਅੱਜ ਦਾ ਮਿਨੀਮਮ ਟੈਂਪਰੇਚਰ 7 ਡਿਗਰੀ ਸੈਂਟੀਗ੍ਰੇਡ record ਕੀਤਾ ਗਿਆ, ਜਦੋਂ ਕਿ ਅੱਜ ਦਾ ਨਾਰਮਲ ਮਿਨੀਮਮ ਟੈਂਪਰੇਚਰ 8.2 ਡਿਗਰੀ ਸੈਂਟੀਗ੍ਰੇਡ ਸੀ। ਸੋ ਇਹ ਲਗਭਗ 1.2 ਡਿਗਰੀ ਸੈਂਟੀਗ੍ਰੇਡ ਜਿਹੜਾ ਨਾਰਮਲ ਤੋਂ ਨੀਚੇ ਰਿਕਾਰਡ ਕੀਤਾ ਗਿਆ।
ਮੈਮ, ਹਾਂਜੀ।
ਸੋ ਅਸੀਂ ਦੇਖ ਸਕਦੇ ਹਾਂ ਕਿ ਜਿਹੜਾ ਡੇ ਟਾਈਮ ਟੈਂਪਰੇਚਰ ਇਹ ਨਾਰਮਲ ਤੋਂ ਥੋੜਾ ਉੱਪਰ ਚੱਲ ਰਿਹਾ ਹੈਗਾ, ਕਿਉਂਕਿ ਕਾਫੀ ਇੰਟੈਂਸ ਹੀਟ ਡੇ ਟਾਈਮ ਚੱਲ ਰਹੀ ਹੈਗੀ ਆ।
ਆਉਣ ਵਾਲੇ 2 ਦਿਨ ਹਲੇ ਜਿਹੜੀਆਂ ਕੰਡੀਸ਼ਨਸ ਕਲੀਅਰ ਔਰ ਡਰਾਈ ਰਹਿਣ ਦੀ ਪ੍ਰੈਡਿਕਸ਼ਨ ਹੈ, ਪਰ ਇਹਦੇ ਤੋਂ ਬਾਅਦ 18-19 ਤਰੀਕ ਦੇ ਆਸ-ਪਾਸ ਜਿਹੜਾ ਫਿਰ ਕਲਾਊਡੀਨੈਸ ਹੋ ਸਕਦੀ ਹੈ ਔਰ ਪੰਜਾਬ ਦੇ ਕੁਝ ਹਿੱਸਿਆਂ ਦੇ ਵਿੱਚ ਜਿਹੜੀ ਬਾਰਿਸ਼ ਵੀ ਹੋ ਸਕਦੀ ਹੈ।
ਮੈਮ, ਜਿਹੜੀ ਇਹ ਬਾਰਿਸ਼ ਦੀ ਸੰਭਾਵਨਾ ਦੱਸੀ ਜਾ ਰਹੀ ਹੈ, ਵੈਸਟਰਨ ਡਿਸਟਰਬੈਂਸ ਕਰਕੇ ਹੈ ਜਾਂ ਆਮ ਤੌਰ ਤੇ ਅਜਿਹਾ ਬਦਲਾਅ ਮੌਸਮ ਦੇ ਵਿੱਚ ਆਉਂਦਾ ਹੈ?
ਬਿਲਕੁਲ ਜੀ, ਕਿਉਂਕਿ ਜਿਹੜੀ ਵੀ ਸਰਦੀਆਂ ਦੀ ਬਾਰਿਸ਼ ਆਪਣੇ ਰੀਜਨ ਦੇ ਵਿੱਚ ਹੁੰਦੀ ਹੈ, ਉਹ ਵੈਸਟਰਨ ਡਿਸਟਰਬੈਂਸ ਕਰਕੇ ਹੀ ਹੁੰਦੀ ਹੈ। ਸੋ ਇੱਕ ਨਵੀਂ ਜਿਹੜੀ ਵੈਸਟਰਨ ਡਿਸਟਰਬੈਂਸ ਦੀ ਡਿਵੈਲਪਮੈਂਟ ਹੋ ਰਹੀ ਹੈਗੀ ਹੈ, ਸੋ ਉਹਦੇ ਕਰਕੇ 19 ਤਰੀਕ ਦੇ ਆਸ-ਪਾਸ ਜਿਹੜਾ ਪੰਜਾਬ ਦੇ ਕੁਝ ਹਿੱਸਿਆਂ ਦੇ ਵਿੱਚ ਜਿਹੜੀ ਬਾਰਿਸ਼ ਉਹ ਹੋ ਸਕਦੀ ਹੈ।
ਮੈਮ, ਜਿਵੇਂ ਪਹਿਲਾਂ ਠੰਡ ਪਈ, ਫਿਰ ਥੋੜ੍ਹੀ ਜਿਹੀ ਬਾਰਿਸ਼ ਹੋਈ, ਹੁਣ ਫਿਰ ਲੱਗ ਰਿਹਾ ਕਿ ਬਾਰਿਸ਼ ਹੋਏਗੀ ਔਰ ਕਿਤੇ ਕਿਤੇ ਜਿਹੜੀ ਤੇਜ਼ ਧੁੱਪ ਦਾ ਅਸਰ ਵੇਖਣ ਨੂੰ ਮਿਲ ਰਿਹਾ। ਫਸਲਾਂ ਨੂੰ ਕਿੰਨਾ ਕੁ ਫਾਇਦਾ ਔਰ ਜਾਂ ਨੁਕਸਾਨ ਕਰੇਗੀ ਅਜਿਹਾ ਮੌਸਮ ਜਿਹੜਾ?
ਜੀ, ਜਿਹੜੀਆਂ ਇਸ ਤਰ੍ਹਾਂ ਦੀਆਂ ਹੁਣ ਕੰਡੀਸ਼ਨਸ ਚੱਲ ਰਹੀਆਂ ਨੇ ਕਿ ਡੇ ਟਾਈਮ ਜਿਹੜਾ ਟੈਂਪਰੇਚਰ ਨਾਰਮਲ ਤੋਂ ਥੋੜ੍ਹਾ ਉੱਪਰ ਚੱਲ ਰਿਹਾ ਔਰ ਨਾਈਟ ਟਾਈਮ ਕੂਲ ਕੰਡੀਸ਼ਨਸ ਨੇ, ਆਲਮੋਸਟ ਨਾਰਮਲ ਹੈਗੀਆਂ ਫਸਲਾਂ 'ਤੇ ਇਹਦਾ ਕੋਈ ਮਾੜਾ ਨੁਕਸਾਨ ਨਹੀਂ, ਕਿਉਂਕਿ ਵੈਸੇ ਵੀ ਪਿਛਲੇ ਦਿਨਾਂ ਦੇ ਵਿੱਚ ਜਿਹੜਾ ਸਨਸ਼ਾਈਨ ਆਵਰਸ ਕਾਫੀ ਘੱਟ ਰਹੇ। ਸੋ ਹੁਣ ਜਿਹੜੇ ਅੱਛੀ ਸਨਸ਼ਾਈਨ ਹੈਗੀ ਹੈ, ਕਿਉਂਕਿ ਫੋਟੋਸਿੰਥੇਸਿਸ ਵਾਸਤੇ ਸਨਸ਼ਾਈਨ ਵੀ ਜ਼ਰੂਰੀ ਹੁੰਦੀ ਹੈ, ਸੋ ਇਹ ਕ੍ਰੌਪਸ ਲਈ ਸਹੀ ਹੈਗਾ। ਬਟ 2-3 ਦਿਨਾਂ ਤੋਂ ਬਾਅਦ ਫਿਰ ਜਿਹੜਾ ਕਿਉਂਕਿ ਸਿਸਟਮ ਦਾ ਅਸਰ ਹੋਣ ਵਾਲਾ ਹੈ, ਉਹਦੇ ਨਾਲ ਫਿਰ ਕਲਾਊਡੀਨੈਸ ਅਸੀਂ ਐਕਸਪੈਕਟ ਕਰ ਰਹੇ ਹਾਂ ਔਰ 19 ਤਰੀਕ ਦੇ ਆਸ-ਪਾਸ ਕਾਫੀ ਹਿੱਸਿਆਂ ਦੇ ਵਿੱਚ ਫਿਰ ਬਾਰਿਸ਼ ਹੋ ਸਕਦੀ ਹੈ।
ਮੈਮ, ਜਿਵੇਂ 18 ਔਰ 19 ਨੂੰ ਤੁਸੀਂ ਦੱਸ ਰਹੇ ਹੋ ਬਾਰਿਸ਼ ਹੋ ਸਕਦੀ ਹੈ, ਕਿੰਨਾ ਟੈਂਪਰੇਚਰ ਦੁਬਾਰਾ ਫਾਲ ਕਰ ਸਕਦਾ ਜਾਂ ਨਾਰਮਲ ਰਹੇਗਾ ਟੈਂਪਰੇਚਰ, ਕੋਈ ਜ਼ਿਆਦਾ ਇੰਨਾ ਅਸਰ ਨਹੀਂ ਪਏਗਾ?
ਜੀ, ਜਦੋਂ ਵੀ WD system develop ਹੁੰਦਾ ਜਾਂ ਕਲਾਊਡੀ ਕੰਡੀਸ਼ਨਸ ਬਣਦੀਆਂ ਨੇ, ਉਹਦੇ ਨਾਲ ਜਿਹੜਾ ਡੇ ਟਾਈਮ ਟੈਂਪਰੇਚਰ ਦੇ ਵਿੱਚ ਗਿਰਾਵਟ ਜ਼ਰੂਰ ਆਉਂਦੀ ਹੈ, ਕਿਉਂਕਿ ਡੇ ਟਾਈਮ ਟੈਂਪਰੇਚਰ ਜਿਹੜਾ ਸਨਸ਼ਾਈਨ 'ਤੇ ਡਿਪੈਂਡ ਕਰਦਾ। ਕਲਾਊਡੀ ਕੰਡੀਸ਼ਨਸ ਦੇ ਵਿੱਚ ਸਨਸ਼ਾਈਨ ਨਹੀਂ ਰਹਿੰਦੀ ਤਾਂ ਡੇ ਟਾਈਮ ਟੈਂਪਰੇਚਰ ਘੱਟ ਜਾਂਦਾ, ਪਰ ਨਾਈਟ ਟਾਈਮ ਟੈਂਪਰੇਚਰ ਥੋੜ੍ਹਾ ਵੱਧ ਜਾਂਦਾ, ਕਿਉਂਕਿ ਕਲਾਊਡਸ ਕਰਕੇ ਰੇਡੀਏਸ਼ਨਲ ਕੂਲਿੰਗ ਨਾਈਟ ਟਾਈਮ ਜਿਹੜੀ ਨਹੀਂ ਹੁੰਦੀ। ਸੋ ਉਹਨਾਂ ਦਿਨਾਂ ਦੇ ਵਿੱਚ ਡੇ ਟਾਈਮ ਟੈਂਪਰੇਚਰ ਥੋੜ੍ਹਾ ਘੱਟ ਸਕਦਾ ਔਰ ਨਾਈਟ ਟਾਈਮ ਦੇ ਵਿੱਚ ਥੋੜ੍ਹਾ ਵਾਧਾ ਹੋ ਸਕਦਾ।
ਮੈਮ, ਬਾਰਿਸ਼ ਜਿਹੜੀ ਹੈ ਨਾਰਮਲ ਹੋਣ ਦੀ ਸੰਭਾਵਨਾ ਹੈ ਜਾਂ ਕਿਤੇ ਤੇਜ਼ ਬਾਰਿਸ਼ ਵੀ ਹੋ ਸਕਦੀ ਹੈ ਜਾਂ ਗੜੇਮਾਰੀ ਦੇ ਵੀ ਆਸਾਰ ਲੱਗਦੇ ਨੇ?
ਜੀ, ਕਿਤੇ ਗੜੇਮਾਰੀ ਜਾਂ ਤੇਜ਼ ਹਵਾਵਾਂ ਵੀ ਹੋ ਸਕਦੀਆਂ ਨੇ ਔਰ ਕਿਤੇ ਕਿਤੇ ਜਿਹੜੀ ਬਾਰਿਸ਼ ਉਹ ਹੋ ਸਕਦੀ ਹੈ।
ਸਮਾਂ ਦੇਣ ਲਈ ਬਹੁਤ ਬਹੁਤ ਸ਼ੁਕਰੀਆ। ਸੋ ਇਸ ਸਾਡੇ ਨਾਲ ਵੈਦਰ ਐਕਸਪਰਟ ਪਵਨੀਤ ਕੌਰ ਕਿੰਗਰਾ, ਜਿਨ੍ਹਾਂ ਨੇ ਜਾਣਕਾਰੀ ਦਿੱਤੀ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਵੈਸਟਰਨ ਡਿਸਟਰਬੈਂਸ ਦੇ ਚੱਲਦੇ 18 ਔਰ 19 ਫਰਵਰੀ ਨੂੰ ਬਾਰਿਸ਼ ਔਰ ਤੇਜ਼ ਹਵਾਵਾਂ ਔਰ ਕਿਤੇ ਕਿਤੇ ਕਈ ਇਲਾਕਿਆਂ ਦੇ ਵਿੱਚ ਗੜੇਮਾਰੀ ਦੀ ਵੀ ਸੰਭਾਵਨਾ ਦੱਸੀ ਜਾ ਰਹੀ ਹੈ। ਪਰ ਜਿੱਥੇ ਇਸ ਮੌਸਮ ਦੇ ਬਦਲਾਅ ਕਰਕੇ ਆਮ ਜਨਜੀਵਨ ਪ੍ਰਭਾਵਿਤ ਹੋਏਗਾ, ਪਰ ਫਸਲਾਂ ਨੂੰ ਇਸ ਦਾ ਕੋਈ ਬਹੁਤਾ ਨੁਕਸਾਨ ਵੇਖਣ ਨੂੰ ਨਹੀਂ ਮਿਲੇਗਾ। ਕੈਮਰਾਮੈਨ ਸਤਵੰਤ ਮਠਾੜੂ ਦੇ ਨਾਲ ਮੈਂ ਅਮਨ ਸਿੰਘ, Ludhiana Times.